ਇਹ ਖਬਰ
ਇਹ ਜਿਸ ਟਾਈਮ ਤੇ ਬਣਾਇਆ ਗਿਆ ਸੀ ਤਾਂ ਆਪ ਤੁਸੀਂ ਦੇਖੋ, ਪਹਿਲਾਂ ਇਹ ਰੁਕਾਵਟਾਂ ਇੱਥੇ ਲਾਈਆਂ ਹੋਈਆਂ ਸੀ। ਜਿਹੜੀ ਦੂਸਰੇ ਪਾਸੇ ਲੱਗੀ ਹੋਈ ਸੀਗੀ, ਉਹ ਪੱਟ ਕੇ ਉਹ ਰੱਖੀ ਹੋਈ ਹੈ ਅਤੇ ਪ੍ਰਸ਼ਾਸਨ ਉਸ ਨੂੰ ਲਾ ਨਹੀਂ ਰਿਹਾ।
ਇੱਕ ਸਾਰਿਆਂ ਨਾਲੋਂ ਵੱਡੀ ਤਰਾਸਦੀ ਆ, ਉੱਥੇ ਪਹਿਲਾਂ ਉਹਦੇ ਵਿੱਚ ਗਾਡਰ ਲੱਗੇ ਹੁੰਦੇ ਸੀ ਤੇ ਜਿਹੜਾ ਟੂ ਵੀਲਰ ਹੀ ਜਾਂਦਾ ਸੀ, ਫੋਰ ਵੀਲਰ ਨਹੀਂ ਜਾਂਦਾ ਉੱਥੇ। ਉਹ ਕਿਸੇ ਨੇ ਗਾਡਰ ਪੱਟਣ ਕਰਕੇ ਹੁਣ ਫੋਰ ਵੀਲਰ ਵੀ ਉੱਥੋਂ ਦੇ ਲੋਕੀ ਲੰਘਾਉਣ ਲੱਗ ਪਏ।
ਮਾਪੇ ਆ ਜਿਹੜੇ ਉਹ ਲੈਣ ਵਾਸਤੇ ਆਉਂਦੇ ਆ, ਤਾਂ ਜਦੋਂ ਉੱਥੇ ਫਸ ਜਾਂਦੇ ਆ ਤਾਂ ਬੱਚੇ ਵੀ ਘਬਰਾਹਟ ਮੰਨਦੇ ਇਸ ਗੱਲ ਦੀ, ਜਦੋਂ ਪੁਲ ਦੇ ਥੱਲੇ ਉਹ ਫਸੇ ਹੁੰਦੇ।
ਮੈਂ ਦੋ ਤਿੰਨ ਵਾਰੀ ਲੈਟਰ ਵੀ ਕੱਢਿਆ PWB&R ਨੂੰ, ਈਓ ਸਾਹਿਬ ਨੂੰ ਕਢਾਇਆ ਲੈਟਰ ਵੀ ਇਹਦਾ ਕੋਈ ਨਾ ਕੋਈ ਪ੍ਰਬੰਧ, ਬਦਲਵਾਂ ਪ੍ਰਬੰਧ ਕੀਤਾ ਜਾਵੇ। ਮੈਂ MLA ਸਾਹਿਬ ਦੇ ਧਿਆਨ 'ਚ ਵੀ ਲਿਆਂਦਾ, ਪਰ ਕੋਈ ਉਹਦੇ 'ਚ ਕੋਈ ਗੌਰ ਨਹੀਂ ਹੋਇਆ।
ਅਸੀਂ ਖੁਦ ਬੱਚਿਆਂ ਨੂੰ ਲੈਣ ਵਾਸਤੇ ਆਉਣੇ ਆ ਤਾਂ ਘੱਟ ਤੋਂ ਘੱਟ ਵੀ ਅੱਧਾ ਅੱਧਾ ਘੰਟਾ ਤਾਂ ਕਈ ਵਾਰੀ ਇਸੇ ਕੰਮ ਤੇ ਲੱਗ ਜਾਂਦਾ। ਜਦੋਂ ਦੋ ਦੋ ਚਾਰ ਚਾਰ ਗੱਡੀਆਂ ਉੱਧਰੋਂ ਆ ਜਾਂਦੀਆਂ, ਦੋ ਚਾਰ ਉੱਧਰੋਂ ਆ ਜਾਂਦੀਆਂ, ਤਾਂ ਉੱਥੇ ਜਾ ਕੇ ਜਾਮ ਲੱਗ ਜਾਂਦਾ ਤੇ ਬਹੁਤ ਵੱਡੀ ਪ੍ਰੋਬਲਮ ਇਹ ਹਰ ਰੋਜ਼ ਹੀ ਹੁੰਦੀ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਆਮ ਤੌਰ ਤੇ ਵਿਕਾਸ ਕੰਮਾਂ ਦੇ ਵਿੱਚ ਜਾਂ ਹੋਰ ਕੰਮਾਂ ਦੇ ਵਿੱਚ ਤੁਸੀਂ ਪ੍ਰਸਾਸ਼ਨ ਘੂਕ ਸੁੱਤੇ ਜਾਂ ਕੁੰਭਕਰਨੀ ਨੀਂਦ ਸੁੱਤੇ ਦੇਖਦੇ ਹੋਵੋਗੇ, ਪਰ Faridkot ਦਾ ਪ੍ਰਸਾਸ਼ਨ ਇੱਕ ਛੋਟੇ ਜਿਹੇ ਮਾਮਲੇ ਦੇ ਵਿੱਚ ਕੁੰਭਕਰਨੀ ਨੀਂਦ ਨਹੀਂ, ਬੇਸੁੱਧ ਤੇ ਬੇਹੋਸ਼ ਨੀਂਦ ਸੁੱਤਾ ਹੋਇਆ ਜਾਪਦਾ ਹੈ। ਤੇ ਉਹ ਮਾਮਲਾ ਹੈ ਇਕਲੌਤੇ ਅੰਡਰ ਬ੍ਰਿਜ ਦਾ, ਜਿਹੜਾ ਕਿ ਤਲਵੰਡੀ ਵਾਲੇ ਫਾਟਕ ਦੇ ਹੇਠਾਂ ਦੀ ਅੰਡਰ ਬ੍ਰਿਜ ਲੰਘਾਇਆ ਹੈ ਤੇ ਇਸ ਨੂੰ ਸਿਰਫ ਟੂ ਵੀਲਰ, ਸਿਰਫ ਦੁਪਹੀਆ ਵਾਹਨਾਂ ਲਈ ਰੱਖਿਆ ਗਿਆ ਸੀ, ਪਰ ਉੱਥੇ ਹਾਲਾਤ ਇਹ ਬਣ ਗਏ ਆ ਕਿ ਹੁਣ ਉੱਥੇ ਗੱਡੀਆਂ ਫਸੀਆਂ ਰਹਿੰਦੀਆਂ ਰੋਜ਼। ਤੇ ਪ੍ਰਸ਼ਾਸਨ ਦਾ ਹਾਲ ਇਹ ਹੈ ਕਿ ਉਹ ਤਾਂ ਇੰਨਾ ਬੇਹੋਸ਼ ਹੈ ਇਸ ਮਾਮਲੇ ਦੇ ਵਿੱਚ ਕਿ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਇਸ ਦੇ ਥੱਲੇ ਗੱਡੀਆਂ ਜਾਣੋਂ ਨਹੀਂ ਰੋਕ ਸਕਦਾ, ਗੱਡੀਆਂ ਲਗਾਤਾਰ ਜਾ ਰਹੀਆਂ। ਤੇ ਉਧਰੋਂ ਬੱਚਿਆਂ ਨੂੰ ਛੁੱਟੀ ਹੋਈ ਹੁੰਦੀ ਹੈ, ਨੰਨੇ ਮੁੰਨੇ ਬੱਚੇ ਆ ਜਿਹੜੇ ਸਕੂਲ ਚੋਂ ਆਉਂਦੇ ਆ, ਤੇ ਫਿਰ ਲੰਬਾ ਜਾਮ ਆ ਜਿਹੜਾ ਪੂਰੇ ਦਾ ਪੂਰਾ, ਜਿੱਡਾ ਪੁਲ ਆ ਓਡਾ ਹੀ ਜਾਮ ਲੱਗ ਜਾਂਦਾ। ਫਿਰ ਕਿਸੇ ਵੇਲੇ ਵੀ ਕੋਈ ਵੱਡੀ ਘਟਨਾ ਹੋ ਜਾਣੀ ਹੈ ਤੇ ਫਿਰ ਪ੍ਰਸ਼ਾਸਨ ਨੇ ਪਛਤਾਉਣਾ, ਪਰ ਹੁਣ ਸਮਾਂ ਰਹਿੰਦੇ ਕੋਈ ਵੀ ਕਾਰਵਾਈ ਨਹੀਂ ਕਰ ਰਿਹਾ।
ਪੁਲ ਇਹ ਸਹੂਲਤ ਵਾਸਤੇ ਬਣਾਇਆ ਸੀ ਕਿ ਛੋਟੇ ਵਹੀਕਲ ਆ ਜਿਹੜੇ ਫਿਰੋਜ਼ਪੁਰ ਰੋਡ ਵਾਲੇ ਪਾਸੇ ਜਿਨ੍ਹਾਂ ਨੇ ਜਾਣਾ ਹੈ ਤਾਂ ਉਹ ਆਸਾਨੀ ਨਾਲ ਜਾ ਸਕਣ, ਸ਼ਹਿਰ ਵਿੱਚ ਨਾ ਉਹਨਾਂ ਦੀ ਐਂਟਰੀ ਹੋਵੇ। ਪਰ ਇੱਥੇ ਉਸ ਤੋਂ ਉਲਟ ਕੰਮ ਹੋ ਗਿਆ ਕਿ ਇੱਥੇ ਜਿਹੜੀਆਂ ਗੱਡੀਆਂ ਹੈ ਉਹ ਇਹਦੇ ਵਿੱਚ ਵੜ ਜਾਂਦੀਆਂ, ਤਾਂ ਉਹ ਫਿਰ ਜਾਮ ਲੱਗ ਜਾਂਦਾ ਬਹੁਤ ਤਗੜਾ। ਇਹ ਇੱਕ ਦਿਨ ਦਾ ਕੰਮ ਨਹੀਂ, ਹਰ ਰੋਜ਼ ਦਾ ਹੀ ਕੰਮ ਹੈ ਇਹ। ਇਹ ਜਿਸ ਟਾਈਮ ਤੇ ਬਣਾਇਆ ਗਿਆ ਸੀ ਤਾਂ ਆਪ ਤੁਸੀਂ ਦੇਖੋ, ਪਹਿਲਾਂ ਇਹ ਰੁਕਾਵਟਾਂ ਇੱਥੇ ਲਾਈਆਂ ਹੋਈਆਂ ਸੀ। ਜਿਹੜੀ ਦੂਸਰੇ ਪਾਸੇ ਲੱਗੀ ਹੋਈ ਸੀਗੀ, ਉਹ ਪੱਟ ਕੇ ਉਹ ਰੱਖੀ ਹੋਈ ਹੈ ਅਤੇ ਪ੍ਰਸ਼ਾਸਨ ਉਸ ਨੂੰ ਲਾ ਨਹੀਂ ਰਿਹਾ। ਤੇ ਜਿਨ੍ਹਾਂ ਦੀ ਵੀ ਕੋਈ ਜ਼ਿੰਮੇਵਾਰੀ ਤੈਅ ਹੁੰਦੀ ਹੈ, ਉਹਨਾਂ ਦੀ ਕੀਤੀ ਜਾਵੇ, ਤਾਂ ਕਿ ਇਹਨੂੰ ਜਦੋਂ ਫਿੱਟ ਕਰਾਂਗੇ ਉਸ ਤੋਂ ਬਾਅਦ ਫਿਰ ਇੱਥੋਂ ਜਿਹੜੀਆਂ ਸਿਰਫ ਔਰ ਸਿਰਫ ਛੋਟੇ ਜਿਹੜੇ ਹੈਗੇ ਆ ਸਕੂਟਰ ਵਗੈਰਾ, ਐਕਟਿਵਾ ਵਗੈਰਾ, ਉਹ ਇੱਥੋਂ ਦੀ ਜਾਣ, ਤਾਂ ਕਿ ਕਿਸੇ ਟਾਈਮ ਵੀ ਕੋਈ ਵਾਕਾ ਹੋ ਸਕਦਾ ਜੇਕਰ ਇਸ ਦਾ ਨਾ ਆਪਾਂ ਧਿਆਨ ਦਿੱਤਾ ਤਾਂ।
ਬੱਚੇ ਕਿੰਨਾ ਕਿੰਨਾ ਚਿਰ ਫਸੇ ਰਹਿੰਦੇ ਆ ਸਕੂਲ ਦੇ ਵਿੱਚ?
ਇੱਥੇ ਜੀ ਅਸੀਂ ਖੁਦ ਬੱਚਿਆਂ ਨੂੰ ਲੈਣ ਵਾਸਤੇ ਆਉਣੇ ਆ ਤਾਂ ਘੱਟ ਤੋਂ ਘੱਟ ਵੀ ਅੱਧਾ ਅੱਧਾ ਘੰਟਾ ਤਾਂ ਕਈ ਵਾਰੀ ਇਸੇ ਕੰਮ ਤੇ ਲੱਗ ਜਾਂਦਾ। ਜਦੋਂ ਦੋ ਦੋ ਚਾਰ ਚਾਰ ਗੱਡੀਆਂ ਉੱਧਰੋਂ ਆ ਜਾਂਦੀਆਂ, ਦੋ ਚਾਰ ਉੱਧਰੋਂ ਆ ਜਾਂਦੀਆਂ, ਤਾਂ ਉੱਥੇ ਜਾ ਕੇ ਜਾਮ ਲੱਗ ਜਾਂਦਾ ਤੇ ਬਹੁਤ ਵੱਡੀ ਪ੍ਰੋਬਲਮ ਇਹ ਹਰ ਰੋਜ਼ ਹੀ ਹੁੰਦੀ ਹੈ।
ਇਹਨਾਂ ਲੋਕਾਂ ਨੇ ਕਦੇ ਕੋਈ ਪ੍ਰਸ਼ਾਸਨ ਦੇ ਧਿਆਨ 'ਚ ਨਹੀਂ ਲਿਆਂਦੀ ਇਹ ਗੱਲ?
ਨਹੀਂ, ਸੁਣਦੇ ਆ ਕਿ ਬਹੁਤ ਵਾਰ ਕਿਹਾ ਹੈ, ਪਰ ਕਦੇ ਕਦੇ ਤਾਂ ਮੁਲਾਜ਼ਮ ਖੜ੍ਹ ਜਾਂਦੇ ਉਸ ਪਾਸੇ ਔਰ ਕਦੇ ਨਹੀਂ ਵੀ ਹੁੰਦੇਗੇ। ਉਹਨਾਂ ਦੀ ਜੋ ਡਿਊਟੀ ਹੈ ਉਹ ਪੱਕੀ ਕੀਤੀ ਜਾਵੇ ਇੱਥੇ, ਖਾਸ ਕਰਕੇ ਸਕੂਲ ਟਾਈਮ ਦੇ ਉੱਤੇ, ਕਿਉਂਕਿ ਬੱਚੇ ਬਹੁਤ ਜ਼ਿਆਦਾ ਹੁੰਦੇ ਆ, ਬਹੁਤ ਉਹਨਾਂ ਦੇ ਜਿਹੜੇ ਮਾਪੇ ਆ ਜਿਹੜੇ ਉਹ ਲੈਣ ਵਾਸਤੇ ਆਉਂਦੇ ਆ, ਤਾਂ ਜਦੋਂ ਉੱਥੇ ਫਸ ਜਾਂਦੇ ਤਾਂ ਬੱਚੇ ਵੀ ਘਬਰਾਹਟ ਮੰਨਦੇ ਇਸ ਗੱਲ ਦੀ ਜਦੋਂ ਪੁਲ ਦੇ ਥੱਲੇ ਉਹ ਫਸੇ ਹੁੰਦੇ।
ਉਹ ਜਿਹੜਾ ਪੁਲ ਹੈ ਇਹ PWB&R ਦੇ ਅੰਡਰ ਆਉਂਦਾ ਹੈ। ਅੱਗੇ ਵੀ ਬੜੀ ਵਾਰੀ ਮੈਨੂੰ ਇਹਦੀ ਸ਼ਿਕਾਇਤ ਆਈ ਹੈ। ਕਾਰਨ ਕੀ ਹੈ, ਜਦੋਂ ਦਸ਼ਮੇਸ਼ ਸਕੂਲ ਦੇ ਬੱਚੇ ਜਾਂਦੇ ਆ, ਚੰਗੇ ਵਧੀਆ ਘਰਾਂ ਦੇ ਬੱਚੇ ਉੱਥੇ ਪੜ੍ਹਦੇ ਆ, ਤੇ ਜਦੋਂ ਥੱਲੇ ਟ੍ਰੈਫਿਕ ਦਾ ਮਾੜਾ ਹਾਲ ਆ, ਉੱਥੇ ਪਾਣੀ ਦੀ ਸਮੱਸਿਆ ਜਾਂ ਟ੍ਰੈਫਿਕ ਦੀ ਸਮੱਸਿਆ, ਲਾਈਟ ਹੈ ਨਹੀਂ, ਅੱਜ ਕੱਲ੍ਹ ਮੌਸਮ ਚੇਂਜ ਹੋਇਆ ਵਾ, ਲਾਈਟ ਦਾ ਬਹੁਤ ਜ਼ਿਆਦਾ ਮਾੜਾ ਹਾਲ ਹੈ। ਇੱਕ ਸਾਰਿਆਂ ਨਾਲੋਂ ਵੱਡੀ ਤਰਾਸਦੀ ਹੈ, ਉੱਥੇ ਪਹਿਲਾਂ ਉਹਦੇ ਵਿੱਚ ਗਾਡਰ ਲੱਗੇ ਹੁੰਦੇ ਸੀ ਤੇ ਜਿਹੜਾ ਟੂ ਵੀਲਰ ਹੀ ਜਾਂਦਾ ਸੀ, ਫੋਰ ਵੀਲਰ ਨਹੀਂ ਜਾਂਦਾ ਉੱਥੇ। ਉਹ ਕਿਸੇ ਨੇ ਗਾਡਰ ਪੱਟਣ ਕਰਕੇ ਹੁਣ ਫੋਰ ਵੀਲਰ ਵੀ ਉੱਥੋਂ ਦੇ ਲੋਕੀ ਲੰਘਾਉਣ ਲੱਗ ਪਏ। ਆਹ ਟ੍ਰੈਫਿਕ ਵਾਲੀਆਂ ਗੱਡੀਆਂ ਜੋ ਸਬਜ਼ੀ ਮੰਡੀ ਗੱਡੀਆਂ ਜਾਂਦੀਆਂ, ਸਾਰੀਆਂ ਗੱਡੀਆਂ ਤਕਰੀਬਨ ਉੱਥੋਂ ਹੀ ਟੱਪਣ ਲੱਗ ਪਈਆਂ। ਉਹਦੇ ਕਰਕੇ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਜਦੋਂ ਟ੍ਰੈਫਿਕ ਜਾਮ ਹੋ ਜਾਂਦਾ। ਇੱਕ ਹਾਲੀ ਸਾਹਿਬ, ਉੱਥੇ ਪਾਣੀ ਦੀ ਸਮੱਸਿਆ ਹੈ ਬਹੁਤ ਜ਼ਿਆਦਾ, ਪਤਾ ਨਹੀਂ ਪਾਣੀ ਕਿੱਥੋਂ ਆਉਂਦਾ, ਵਾਟਰ ਵਰਕਸ ਦੀ ਹੈ, ਕੋਈ ਪਾਈਪ ਪੂਪ ਲੀਕ ਹੈ ਥੱਲੋਂ, ਅੰਡਰਗਰਾਊਂਡ ਕੋਈ ਪਾਈਪ ਲੀਕ ਹੈ। ਉਹ ਜਦੋਂ ਪਾਣੀ ਖੜ੍ਹ ਜਾਂਦਾ ਹੋਰ ਜ਼ਿਆਦਾ ਸਮੱਸਿਆ ਹੋ ਜਾਂਦੀ ਕਿ ਟੋਏ ਦਾ ਨਹੀਂ ਪਤਾ ਲੱਗਦਾ। ਬੜੀ ਵਾਰੀ ਮੈਨੂੰ ਜੋ ਆਪਣੇ ਉੱਥੇ ਜਾਣਕਾਰ ਹੈਗੇ ਆ ਭਰਾ, ਉਹਨਾਂ ਨੇ ਮੇਰੇ ਧਿਆਨ 'ਚ ਲਿਆਂਦਾ ਵੀ ਪ੍ਰਧਾਨ ਜੀ ਇਹਦਾ ਕੁਛ ਕੁਛ ਕਰੀਏ। ਮੈਂ ਦੋ ਤਿੰਨ ਵਾਰੀ ਲੈਟਰ ਵੀ ਕੱਢਿਆ PWB&R ਨੂੰ, ਈਓ ਸਾਹਿਬ ਨੂੰ ਕਢਾਇਆ ਲੈਟਰ ਵੀ ਇਹਦਾ ਕੋਈ ਨਾ ਕੋਈ ਪ੍ਰਬੰਧ, ਬਦਲਵਾਂ ਪ੍ਰਬੰਧ ਕੀਤਾ ਜਾਵੇ। ਮੈਂ MLA ਸਾਹਿਬ ਦੇ ਧਿਆਨ 'ਚ ਵੀ ਲਿਆਂਦਾ, ਪਰ ਕੋਈ ਉਹਦੇ 'ਚ ਕੋਈ ਗੌਰ ਨਹੀਂ ਹੋਇਆ। ਹੁਣ ਮੇਰਾ ਇੱਕ ਦੋ ਦਿਨਾਂ 'ਚ ਪ੍ਰੋਗਰਾਮ ਹੈ ਵੀ ਮੈਂ ਆਪਦੇ ਸਟਾਫ ਨੂੰ ਨਾਲ ਲੈ ਕੇ, ਐਕਸੀਅਨ ਸਾਹਿਬ ਨੂੰ ਨਾਲ ਲੈ ਕੇ, ਜੇਈ ਸਾਹਿਬ ਨੂੰ ਨਾਲ ਲੈ ਕੇ, ਤੁਹਾਡਾ ਵੀ ਨਾਲ ਉੱਥੇ ਸਾਥ ਲਵਾਂਗੇ। ਜੇ ਉਹਦਾ ਕੋਈ ਹੱਲ ਹੁੰਦਾ ਹੋਇਆ ਆਪਦੇ ਲੈਵਲ ਤੇ, ਕਮੇਟੀ ਦੇ ਲੈਵਲ ਤੇ ਅਸੀਂ ਕਰਕੇ ਦੇਵਾਂਗੇ ਜ਼ਰੂਰ।
ਇਹ ਜਿਸ ਟਾਈਮ ਤੇ ਬਣਾਇਆ ਗਿਆ ਸੀ ਆਪ ਤੁਸੀਂ।